ਲਾਕਡਾਊਨ ਦੇ ਚਲਦਿਆਂ ਫਰੀਦਕੋਟ 'ਚ ਇੱਕ ਵੱਖਰੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਜਾਣਕਾਰੀ ਮਿਲੀ ਸੀ ਕਿ ਫਰੀਦਕੋਟ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਪਿਛਲੇ 6 ਸਾਲ ਤੋਂ ਕੰਮ ਕਰਨ ਵਾਲੇ ਇੱਕ ਪਰਿਵਾਰ ਨੂੰ 6 ਮਹੀਨੇ ਤੋਂ ਤਨਖਾਹ ਨਾ ਮਿਲਣ ਤੇ ਜਦੋਂ ਉਹਨਾਂ ਸਕੂਲ ਮਾਲਕ ਤੋਂ ਤਨਖਾਹ ਦੀ ਮੰਗ ਕੀਤੀ ਤਾਂ ਸਕੂਲ ਮਾਲਕ ਵੱਲੋਂ ਉਹਨਾਂ ਨੂੰ ਬਾਹਰ ਦਾ ਦਰਵਾਜ਼ਾ ਦਿਖਾ ਦਿੱਤਾ ਤੇ ਸਮਾਨ ਵੀ ਬਾਹਰ ਸੁੱਟ ਦਿੱਤਾ। ਇਸ ਸਾਰੇ ਮਾਮਲੇ ਬਾਰੇ ਜਦੋਂ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਸਕੂਲ ਮਾਲਕ, ਉਸ ਦਾ ਭਰਾ, ਉਸ ਦੀ ਨੂੰਹ ਤੇ ਕੰਮ ਕਰਨ ਵਾਲੇ ਆਪਸ ਵਿੱਚ ਹੱਥੋਂ-ਪਾਈ ਹੋ ਰਹੇ ਸਨ, ਜਿਸ ਨੂੰ ਮੌਕੇ ਤੇ ਕੈਮਰੇ 'ਚ ਵੀ ਕੈਦ ਕਰ ਲਿਆ ਗਿਆ।
ਰਿਕਾਰਡਿੰਗ ਕਰਾਂਗੇ ਨਹੀਂ। ਮੇਰੀ ਬਾਤ ਝੱਗਾ ਪਾ ਮਾ ਪ੍ਰਿੰਸੀਪਲ ਨੇ। ਬਾਹਰ ਆ ਹੁਣ, ਬਾਹਰ ਆ। ਸ਼ਰਮਾ ਜੀ, ਬਾਹਰ ਆਓ ਮਾੜਾ ਪਾਣੀ ਲੈ ਕੇ ਆਉਣ ਵਾਸਤੇ। ਕਮਾਲ ਹੋ ਗਈ ਆ, ਕਮਾਲ ਹੋ ਗਈ ਆ।
ਪਾਓ ਇਹਨੂੰ ਥੱਲੇ ਜਾ ਕੇ।
ਕੋਈ
ਜੋ ਵੀ ਕੁਝ ਦੇਣਾ, ਜਲਦੀ ਲਿਆ ਦੇ ਬੇਟਾ।
ਪਿਛਲੇ 4-5 ਸਾਲਾਂ ਤੋਂ ਐਸਡੀ ਸਕੂਲ 'ਚ ਇੱਥੇ ਅਸੀਂ ਕੰਮ ਕਰ ਰਹੇ ਸੀਗੇ ਜੀ। ਪਿਛਲੇ 31 ਤਰੀਕ ਨੂੰ ਅਸੀਂ ਜਾਣਾ ਸੀਗਾ ਜੀ ਇੱਥੋਂ ਜੀ। 21 ਤਰੀਕ ਨੂੰ ਲਾਕਡਾਊਨ ਹੋ ਗਿਆ ਜੀ। ਇਹਨਾਂ ਨੇ ਕਿਹਾ ਜੀ ਸਾਡਾ ਸਮਾਨ ਚੁੱਕ ਲਓ। ਅਸੀਂ ਕਿਹਾ ਵੀ ਅਸੀਂ ਸਮਾਨ ਹਜੇ ਨਹੀਂ ਚੁੱਕਦੇ ਤੇ ਨਾਲੇ ਤੁਹਾਡੇ ਕੋਲ ਅਸੀਂ ਤਨਖਾਹ ਲੈਣੀ ਹੈ ਹਜੇ। ਇਹਨੇ ਦੋ ਤਿੰਨ ਵਾਰੀ ਹੱਲ ਹੋ ਗਏ ਜੀ। ਸਾਡਾ ਸਮਾਨ ਚੱਕਦਾ, ਬਾਹਰ ਸਿੱਟ ਦਿੰਦਾ, ਕਹਿੰਦਾ ਜੇ ਮੇਰਾ ਮੁੰਡਾ ਮਰ ਗਿਆ ਜਾਂ ਮੇਰੀ ਨੂੰਹ ਮਰ ਗਈ ਤਾਂ ਮੈਂ ਤੁਹਾਡੇ ਤੇ ਕਤਲ ਪਾ ਦੇਣਾ। ਜਨਾਬ, ਸਾਡਾ ਕੀ, ਅਸੀਂ ਸਮਾਨ ਚੁੱਕਣ ਨੂੰ ਤਿਆਰ ਆ। ਅਸੀਂ ਇਹਨਾਂ ਨੂੰ ਇੱਕੋ ਹੀ ਦਰਖਾਸਤ ਕੀਤੀ ਵੀ ਸਾਨੂੰ ਐਸਡੀਓ ਸਾਹਿਬ ਤੋਂ ਕਿਸੇ ਤੋਂ ਲਿਖਾ ਕੇ ਲਿਆ ਦਿਓ, ਅਸੀਂ ਸਮਾਨ ਚੱਕ ਲੈਂਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਸਮਾਨ ਚੱਕਣ 'ਚ। ਪਰ ਇਹ ਜਦੋਂ ਵੀ ਆਂਦਾ, ਕਦੀ ਮੇਰੇ ਘਰ ਦੀ ਦੇ ਗਲ ਪੈ ਜਾਂਦਾ, ਕਦੀ ਮੇਰੇ ਬੇਟਿਆਂ ਦੇ ਗਲ ਪੈ ਜਾਂਦਾ, ਕਦੀ ਮੇਰੇ ਗਲ ਪੈ ਜਾਂਦਾ। ਇੱਥੋਂ ਤੱਕ ਜੀ ਬਾਹਰਲੇ ਬੰਦਿਆਂ ਨੂੰ ਇਹ ਕਹਿ ਚੁੱਕਾ ਵਾ ਵੀ ਇਹ ਚੋਰ ਹੈ ਜੀ, ਇਹ ਡਾਕੂ ਆ। ਸਰ, ਅਸੀਂ 5 ਸਾਲਾਂ ਤੋਂ ਇੱਥੇ ਰਹਿ ਰਹੇ ਹਾਂ ਜੀ, ਉਦੋਂ ਦੀ ਅਸੀਂ ਚੋਰੀ ਨਾ ਕੀਤੀ, ਅੱਜ ਅਸੀਂ ਚੋਰੀ ਕਰਾਂਗੇ ਜੀ? ਆ ਇਹਨਾਂ ਦੇ ਨੂੰਹ ਪੁੱਤ ਬੈਠੇ, ਇਹਨਾਂ ਨੂੰ ਪੁੱਛ ਲਓ ਜੀ ਅਸੀਂ ਕਿੰਨੇ ਕੁ ਉਹ ਆ ਜੀ ਬੰਦੇ। ਸਰ, ਉਹ ਦੇਣ ਦਾ ਨਾਂ ਨਹੀਂ ਲੈਂਦੇ, ਉਹ ਤਾਂ ਮੁੱਕਰ ਹੀ ਗਏ। ਉਹ ਕਹਿੰਦੇ ਸਾਡੇ ਕੋਲ ਨਹੀਂ ਹੈਗੀ, ਤੁਸੀਂ ਲੈ ਚੁੱਕੇ ਹੋ। ਸਰ, ਕੋਈ ਪ੍ਰੂਫ ਹੀ ਦਿਖਾ ਦੇਣ ਉਹਨਾਂ ਨੂੰ ਕਹੋ। ਹੁਣ ਸਾਹਮਣੇ ਅੰਦਰ ਵੜ ਗਿਆ ਜੀ ਭੱਜ ਕੇ ਤੁਹਾਨੂੰ ਵੇਖ ਕੇ।
ਪੁਲਿਸ ਨੂੰ ਕੋਈ ਦਰਖਾਸਤ
ਦਿੱਤੀ ਜੀ। ਉਦੋਂ ਐਸਆਈ ਸਾਹਿਬ ਆਏ ਸੀਗੇ, ਸਵਰਨ ਸਿੰਘ ਜੀ, ਗੁਰਚਰਨ ਸਿੰਘ ਜੀ ਆਏ ਸੀਗੇ, ਸਬ ਇੰਸਪੈਕਟਰ। ਉਹ ਉਦੋਂ ਉਹਨਾਂ ਵੀ ਇਹਨਾਂ ਨੂੰ ਸਮਝਾ ਕੇ ਗਏ, ਕਹਿੰਦੇ ਸ਼ਰਮਾ ਜੀ, ਆਪਾਂ ਇਹਨਾਂ ਦਾ ਸਮਾਨ ਨਹੀਂ ਚੁਕਾ ਸਕਦੇ, ਜਿਵੇਂ ਵੀ ਹੋਊਗਾ ਆਪਾਂ ਲੋਕਡਾਊਨ ਤੋਂ ਬਾਅਦ ਸਮਾਨ ਵੀ ਚੁਕਾਵਾਂਗੇ। ਜੇ ਕਹਿੰਦੇ ਤੁਹਾਡੀ ਤਨਖਾਹ ਵਾ, ਤਨਖਾਹ ਦਾ ਵੀ ਤੁਹਾਡਾ ਨਿਬੇੜਾਂਗੇ। ਪਰ ਸਰ, ਇਹਦੇ ਦਿਮਾਗ 'ਚ ਹੀ ਨਹੀਂ ਇਹ ਗੱਲ ਪੈਂਦੀ। ਇਹ ਨਾਲ ਦੀ ਨਾਲ ਫੇਰ ਉਵੇਂ ਹੀ ਆਉਂਦਾ ਵਾ ਜੀ, ਫੇਰ ਦੁਬਾਰਾ ਉਹੀ ਕੰਮ ਕਰ ਦਿੰਦਾ ਜੀ। ਉਹ ਸਰ ਸਾਡੇ ਨਾਲ ਹੈ ਜੀ, ਉਹ ਸਾਡੇ ਨਾਲ ਖੜੇ ਜੀ ਮੁਸ਼ਕਲ ਘੜੀ 'ਚ। ਉਹ ਕਹਿੰਦੇ ਵੀ ਹੁਣ ਆਪਾਂ ਗਰੀਬਾਂ ਨੂੰ ਚੁਕਾ ਕੇ ਕਿੱਥੇ ਸਟਾ ਦਈਏ, ਜਦੋਂ 5 ਸਾਲਾਂ ਦੇ ਬੈਠੇ ਇੱਥੇ, ਅੱਜ ਇਹਨਾਂ ਨੂੰ ਕਿੱਥੇ ਭੇਜ ਦਈਏ?
ਹੁਣ ਮੰਗ ਕੀ ਹੈ ਤੁਹਾਡੀ?
ਸਾਡੀ ਸਰ ਮੰਗ ਕੁਛ ਨਹੀਂ ਹੈ, ਸਾਡੀ ਤਨਖਾਹ ਦਵਾ ਦੇਣ ਤੇ ਲਾਕਡਾਊਨ ਤੋਂ ਬਾਅਦ ਅਸੀਂ ਆਪਣੇ ਆਪ ਹੀ ਸਮਾਨ ਚੁੱਕ ਲਾਂਗੇ ਜੀ।
ਮਾਸਟਰ ਜਗਦੀਸ਼ ਰਾਏ ਸ਼ਰਮਾ ਨੇ ਐਸਡੀ ਪਬਲਿਕ ਸਕੂਲ ਵਾਲੇ, ਇਹਨਾਂ ਦਾ ਆਪਣੀ ਨੂੰਹ ਦਾ ਆਪਣੇ ਪੁੱਤਰ ਨਾਲ ਤੇ ਆਪਸ ਵਿੱਚ ਘਰੇਲੂ ਮੈਟਰ ਹੈ। ਇਹਨਾਂ ਦੇ ਇੱਕ ਕਿਰਾਏਦਾਰ ਵੀ ਰਹਿੰਦਾ ਹੈ।
ਉਹਦਾ ਨਾਲ ਆਪਣਾ ਮੈਟਰ ਚੱਲਦਾ ਪਿਆ ਜੀ ਇਹ, ਕਿਉਂਕਿ ਕਰੋਨਾ ਚੱਲਦਾ ਪਿਆ ਹੈਗਾ, ਸਾਰਿਆਂ ਨੂੰ ਪਤਾ ਆਪਾਂ ਨੂੰ ਵੀ ਕਿਸੇ ਦੇ ਦਾ ਸਮਾਨ ਜੇਕਰ ਕੋਈ ਬਾਹਰ ਕੱਢ ਕੇ ਰੱਖਦਾ ਹੈ, ਇਸ ਟਾਈਮ ਤੇ ਠੀਕ ਨਹੀਂ ਹੈਗਾ। ਇਨਸਾਨੀਅਤ ਨਾਤੇ ਵੀ ਠੀਕ ਨਹੀਂ ਹੈ ਤੇ ਵੈਸੇ ਵੀ ਠੀਕ ਨਹੀਂ ਲੱਗਦਾ। ਇਸ ਗੱਲ ਨੂੰ ਵੈਰੀਫਾਈ ਕੀਤਾ ਜਾਊਗਾ ਕਿ ਅਸਲ ਮੈਟਰ ਕੀ ਹੈ, ਕਿਉਂਕਿ ਇਹਨਾਂ ਦੀ ਜਿਹੜੀ ਨੂੰਹ ਹੈ ਉਹ ਕਹਿੰਦੀ ਪਈ ਆ ਵੀ ਮੇਰਾ ਸਹੁਰਾ ਜਿਹੜਾ ਹੈਗਾ ਉਹ ਮੈਨੂੰ ਤੰਗ ਪਰੇਸ਼ਾਨ ਕਰਦਾ, ਦਾਜ ਦਹੇਜ ਮੰਗਦਾ ਹੈ। ਜੋ ਕਿਰਾਏਦਾਰ ਹੋਰ ਕੁਝ ਕਹਿ ਰਿਹਾ, ਮਾਸਟਰ ਜੀ ਕੁਝ ਹੋਰ ਕਹਿ ਰਹੇ ਨੇ। ਇਸ ਸਾਹਮਣੇ ਕੁਝ ਵੀ ਕਹਿਣਾ ਜਲਦਬਾਜ਼ੀ ਹੋਊਗੀ। ਵੈਰੀਫਾਈ ਕਰ ਲਿਆ ਜਾਵੇ, ਫੈਕਟਸ ਦੇ ਆਧਾਰ ਤੇ ਗੱਲ ਕੀਤੀ।
Bureau report, SMZ News.